ਦੋਸਤੋ, ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦਰਗਾਹ ਪੰਜ ਪੀਰ ਹਜ਼ਰਤ ਮਸ਼ਹਦ ਅਲੀ ਸਮਾਣਾ ਤੋਂ ਦੇਖ ਰਹੇ ਹੋ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੁਸਲਿਮ ਭਰਾਵਾਂ ਵੱਲੋਂ ਆਪਣੇ ਚੌਥੇ ਇਮਾਮ ਦੀ ਯਾਦ ਵਿੱਚ ਦੋ ਰੋਜ਼ਾ ਪ੍ਰੋਗਰਾਮ ਅੱਜ ਸੰਪੰਨ ਹੋ ਗਿਆ। ਇਸ ਮੌਕੇ ਪੰਜਾਬ ਤੋਂ ਇਲਾਵਾ ਦੇਸ਼ ਵਿਦੇਸ਼ ਵਿੱਚੋਂ ਲੋਕ ਦੂਰੋਂ ਦੂਰੋਂ ਸਮਾਣਾ ਦੀ ਪੰਜ ਪੀਰ ਦਰਗਾਹ ਵਿਖੇ ਪਹੁੰਚਦੇ ਹੈ ਔਰ ਆਪਣੇ ਇਮਾਮ ਦੀ ਯਾਦ ਵਿੱਚ ਛਾਤੀਆਂ ਪਿੱਟ ਕੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ।
उसी को बेकफन में करबला में छोड़ आई हूँ। मेरा नाम ज़ैनब हूँ, बहुत गम की सताई हूँ।
ਸੋ ਪੁਖਤਾ ਪ੍ਰਬੰਧ ਸੀ ਪ੍ਰਸ਼ਾਸਨ ਸਮਾਣਾ ਵੱਲੋਂ। ਜੇ ਗੱਲ ਕਰੀਏ ਤਾਂ ਕਾਫੀ ਸਾਲਾਂ ਤੋਂ ਇਹ ਜਿਹੜੀ ਦਰਗਾਹ ਹੈ ਪੰਜ ਪੀਰਾਂ ਦੀ, ਪੰਜ ਪੀਰਾਂ ਦੇ ਨਾਮ ਨਾਲ ਫੇਮਸ ਹੈ ਔਰ ਹੁਣ ਤਾਂ ਵਰਲਡ ਦੇ ਵਿੱਚੋਂ, ਪੂਰੀ ਦੁਨੀਆ ਦੇ ਵਿੱਚੋਂ ਲੋਕ ਇੱਥੇ ਆਉਂਦੇ ਆ ਔਰ ਸਮਾਣੇ ਦੇ ਵਿੱਚ ਵੱਡੀ ਦਰਗਾਹ ਇਹ ਪੰਜ ਪੀਰ ਸਮਾਣਾ, ਭਵਾਨੀਗੜ੍ਹ ਰੋਡ ਤੇ ਦਰਗਾਹ ਬਣੀ ਹੋਈ ਹੈ, ਮਹੱਲਾ ਇਮਾਮਗੜ੍ਹ ਦੇ ਨੇੜੇ। ਸੋ ਬਹੁਤ ਦੂਰੋਂ ਦੂਰੋਂ ਲੋਕ ਇੱਥੇ ਪਹੁੰਚਦੇ ਆ ਔਰ ਆਪਣੇ ਜਿਹੜੇ ਇਹਨਾਂ ਦੇ ਮੁਸਲਿਮ ਭਾਈਚਾਰੇ ਦੇ ਲੋਕ ਹੈ, ਉਹ ਆਪਣੇ ਚੌਥੇ ਇਮਾਮ ਦੀ ਯਾਦ ਵਿੱਚ ਇੱਥੇ ਪਹੁੰਚਦੇ ਆ ਔਰ ਉਹਨਾਂ ਨੂੰ ਯਾਦ ਕਰਦੇ ਹੋਏ ਛਾਤੀਆਂ ਵੀ ਪਿੱਟਦੇ ਆ। ਸੋ ਤਸਵੀਰਾਂ ਬਿਲਕੁਲ ਲਾਈਵ ਤਸਵੀਰਾਂ ਨੇ ਸਮਾਣਾ ਦੀ ਪੰਜ ਪੀਰ ਦਰਗਾਹ ਤੋਂ।
जिसे तुमने मेरे नाना बड़े नाज़ों से पाला था, मलाइक ने यहाँ आकर जिसे झूला झुलाया था, मलाइक ने यहाँ आकर जिसे झूला झुलाया था।